ਬੇਬੇ ਹੈਗੀ ਬਾਪੂ?
ਹਾਂ, ਹੈਗੀ ਆ ਜੀ।
ਹੈਂ?
ਹੈਗੀ ਆ। ਦੋਨੇ ਜੀ ਬਸ ਟਾਈਮ ਪਾਸ ਕਰਦੇ ਆ।
ਦੋਨੇ ਜੀ ਟਾਈਮ ਪਾਸ ਕਰਦੇ ਹੋ?
ਹਾਂ।
ਤੇ ਮੁੰਡੇ ਹੈਗੇ ਨੇ?
ਹੈਗੇ ਮੁੰਡੇ।
ਕਿੰਨੇ?
ਤਿੰਨ।
ਤਿੰਨ ਮੁੰਡੇ ਨੇਗੇ?
ਹਾਂ, ਪੋਤੇ ਪੋਤੀਆਂ।
ਪੋਤੇ ਪੋਤੀਆਂ ਹੈਗੇ ਨੇ?
ਹਾਂ।
ਫਿਰ ਪੁੱਛਦੇ ਨਹੀਂ ਹੈਗੇ ਤੈਨੂੰ?
ਪਾਣੀ ਦਾ ਗਲਾਸ ਵੀ ਨਹੀਂ ਦਿੰਦੇ ਬਿਲਿਆ।
ਅੱਛਾ ਜੀ।
ਹੁਣ ਲੈ।
ਫਿਰ ਚਿੱਬੜ ਵੇਚ ਕੇ ਟਾਈਮ ਪਾਸ ਕਰਦਾ?
ਚਿੱਬੜ ਬਾਅਦ ਚ ਵੇਚ ਕੇ, 100-50 ਦੇ ਵੇਚ ਗਿਆ। ਇਹਦਾ ਉਹ ਲਿਆਵਾਂਗੇ, ਚਾਹ ਗੁੜ ਲਿਆਵਾਂਗੇ, ਦੁੱਧ ਲਿਆਵਾਂਗੇ, ਆਟਾ ਗੋਟਾ ਲਿਆਵਾਂਗੇ, ਚੱਲ।
ਬਾਪੂ, ਇਹਦੇ ਤੇ ਔਖੀ ਬਾਹਲਾ ਗਾ ਤੈਨੂੰ।
ਬਈ ਹੁਣ ਕੀ ਕਰਾਂ?
ਹੈਂ ਬਾਪੂ ਜੀ?
ਹਾਂ ਜੀ।
ਇਹਦੇ ਤਾਂ ਔਖੀ ਬਹੁਤ ਹੁੰਦਾ ਹੋਊਗਾ।
ਬਈ ਕੀ ਕਰਾਂ, ਕਿਤੇ ਅੜ ਜਾਂਦੀ ਆ, ਉੱਥੋਂ ਕੱਢ ਕੇ ਲਿਆਇਆ। ਉਹ ਕਹਿੰਦਾ ਗੜੀ ਨਾ, ਕਹਿੰਦਾ ਕਿ ਉਹ ਦਰਵਾਜ਼ੇ 'ਚ ਬੈਠਾ ਸੀ ਜਿਹੜਾ, ਉਹਨੂੰ ਮੈਂ ਜਾਣਦਾ ਉਹਨੂੰ ਵੀ। ਤੇ ਉਹ ਮੈਂ ਕਿਹਾ ਤੇਰੇ ਹੈਗੇ ਨੇ, ਤੈਨੂੰ ਟੁਕੜਾ ਮਿਲਦਾ ਗਾ ਬੈਠੇ ਨੂੰ, ਤਾਂ ਤੂੰ ਕਹਿਣਾ ਗੜੀ ਨਾ।
ਗਲਤ ਗੱਲ ਆ ਨਾ।
ਉਹ ਉੱਥੇ ਬੈਠਾ।
ਇਨਸਾਨੀਅਤ ਖਤਮ ਆ ਨਾ ਬਾਪੂ।
ਸਾਡੀ ਗਈ ਜੀ। ਉੱਥੇ ਅੜ ਗਈ ਆ, ਮੈਨੂੰ ਟੋਏ 'ਚ ਨਹੀਂ ਪਤਾ ਲੱਗਿਆ। ਮੈਂ ਕਿਹਾ ਚੱਲ ਇੱਧਰ ਮੋਟਰਸਾਈਕਲ ਸਾਈਡ ਆਪਣੀ ਆ, ਇਹ ਟੋਏ 'ਚ ਅੜ ਗਈ। ਮੈਂ ਉੱਤਰ ਕੇ ਖਿੱਚ ਕੇ।
ਚੱਲ ਮੈਂ ਛੱਡ ਕੇ ਆਵਾਂ ਬਾਪੂ ਤੈਨੂੰ?
ਨਾ, ਨਾ, ਨਾ ਪੁੱਤ, ਨਾ।
ਕੋਈ ਮੇਰੇ ਲਾਇਕ ਸੇਵਾ ਦੱਸ।
ਬਸ ਕੁਛ ਨਹੀਂ ਪੁੱਤ, ਧੰਨਵਾਦ ਆ ਤੇਰਾ।